ਵਾਹਿਗੁਰੂ, ਸਤਿ ਸ੍ਰੀ ਵਾਹਿਗੁਰੂ ਵਾਹਿਗੁਰੂ। ਤੁਹਾਡਾ ਹੀ ਦਿੱਤਾ ਖਾਣਾ ਮੇਰੇ ਸਤਿਗੁਰੂ ਜੀ, ਤੁਹਾਡਾ ਹੀ ਆਸਰਾ ਸੱਚਾ ਪਾਤਸ਼ਾਹ। ਸਦਾ ਹੀ ਮਹਿਮਾ ਭਰੇ ਹੱਥ ਆਪਣੇ ਬੱਚਿਆਂ ਦੇ ਸਿਰ ਤੇ ਰੱਖਣਾ ਮੇਰੇ ਸਤਿਗੁਰੂ ਜੀ। ਆਪਣੇ ਬੱਚੇ ਤੋਂ ਕਿਸੇ ਦਾ ਬੁਰਾ, ਕਿਸੇ ਦਾ ਮਾੜਾ ਨਾ ਹੋਣ ਦੇਣਾ ਮੇਰੇ ਸਤਿਗੁਰੂ ਜੀ। ਸਭ ਦੇ ਕੰਮਾਂ ਕਾਰਾਂ ਵਿੱਚ ਵਾਧੇ ਕਰਨੇ, ਲਗਨ ਲਵਾਉਣੀ, ਬਚਤ ਕਰਾਉਣੀ ਮੇਰੇ ਸਤਿਗੁਰੂ ਜੀ। ਸਭ ਦੇ ਘਰਾਂ 'ਚ ਖੁਸ਼ੀਆਂ ਲਿਆਉਣੀਆਂ ਮੇਰੇ ਸਤਿਗੁਰੂ ਜੀ। ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨੀਆਂ ਮੇਰੇ ਸਤਿਗੁਰੂ ਜੀ। ਪ੍ਰਦੇਸ਼ਾਂ 'ਚ ਬੈਠੇ ਮੇਰੇ ਬੱਚਿਆਂ ਨੂੰ ਸਿੱਧੀ ਬੁੱਧੀ ਲਾਉਣੀ ਮੇਰੇ ਸਤਿਗੁਰੂ ਜੀ। ਤੁਹਾਡਾ ਹੀ ਆਸਰਾ ਮੇਰੇ ਸਤਿਗੁਰੂ ਜੀ। ਸਦਾ ਹੀ ਆਪਣੇ ਲੜ ਲਾਈ ਰੱਖਣਾ, ਚਰਨੀ ਲਾਈ ਰੱਖਣਾ, ਆਪਣਾ ਨਾਮ ਜਪਣ ਦੀ ਸ਼ਕਤੀ ਬਖਸ਼ਣੀ, ਅਛਾਈ ਦੇ ਲੜ ਲਾਉਣਾ, ਬੁਰਾਈ ਨਾਲ ਲੜਨ ਦੀ ਸ਼ਕਤੀ ਬਖਸ਼ਣੀ ਮੇਰੇ ਸਤਿਗੁਰੂ ਜੀ। ਆਪਣੇ ਬੱਚੇ ਦੇ ਤੋਂ ਕਿਸੇ ਦਾ ਬੁਰਾ, ਕਿਸੇ ਦਾ ਮਾੜਾ ਨਾ ਹੋਣ ਦੇਣਾ। ਆਪਣੇ ਬੱਚੇ ਨੂੰ ਨੇਕ ਦਾਤਾਂ ਬਖਸ਼ਣੀਆਂ, ਜੋ ਮੈਂ ਹਰ ਇੱਕ ਦੀ ਮਦਦ ਕਰ ਸਕਾਂ, ਹਰ ਇੱਕ ਦੇ ਨਾਲ ਕਰ ਸਕਾਂ ਮੇਰੇ ਸਤਿਗੁਰੂ ਜੀ। ਆਪਣੇ ਰੰਗ ਦੇ ਵਿੱਚ ਨਹੀਂ ਰੱਖਣਾ ਮੇਰੇ ਸਤਿਗੁਰੂ ਜੀ। ਬੱਚਿਆਂ ਕੋਲੋਂ ਕੋਈ ਭੁੱਲ ਚੁੱਕ, ਕੋਈ ਗਲਤੀ ਹੋ ਤਾਂ ਨਿਦਾਨ ਬੱਚੇ ਤੇ ਦਾਸ ਸਮਝ ਕੇ ਮਾਫ ਕਰਨਾ ਮੇਰੇ ਸਤਿਗੁਰੂ ਜੀ। ਕਿਰਪਾ ਕਰਨੀ ਮੇਰੇ ਦਸਾਂ ਗੁਰੂ ਸਾਹਿਬਾਨ, ਕਿਰਪਾ ਗੁਰੂ ਗ੍ਰੰਥ ਸਾਹਿਬ ਜੀ, ਸਾਹਿਬਜ਼ਾਦਾ, ਬੜੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਸਿੰਘੋ ਸਿੰਘੋ ਸ਼ਹੀਦੋ, ਤੁਹਾਡਾ ਹੀ ਆਸਰਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਭਲਾ। ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਸੱਚਾ ਪਾਤਸ਼ਾਹ ਜੀ, ਸੱਚਾ ਪਾਤਸ਼ਾਹ।